ਇੱਕ ਘਰ ਦੇ ਵਿੱਚ ਉਸ ਵਕਤ ਕੋਹਰਾਮ ਮਚ ਜਾਂਦਾ ਹੈ ਜਦੋਂ ਇੱਕ ਦੋ ਬੱਚਿਆਂ ਦੀ ਮਾਂ ਖੁਦਕੁਸ਼ੀ ਕਰ ਲੈਂਦੀ ਹੈ। ਦਰਅਸਲ ਉਸਦੇ ਸਹੁਰੇ ਘਰ ਦੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਦਹੇਜ ਦੀ ਮੰਗ ਕਰਦੇ ਸੀ, ਜਿਸ ਦੇ ਚੱਲਦਿਆਂ ਉਸਨੇ ਇਹ ਕਦਮ ਚੁੱਕਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸਨੇ ਖੁਦਕੁਸ਼ੀ ਨਹੀਂ ਕੀਤੀ ਹੈ, ਉਸ ਦਾ ਕਤਲ ਕੀਤਾ ਗਿਆ। ਤਾਂ ਇਹ ਮਾਮਲਾ amritsar ਦੇ ਪਿੰਡ ਕੁਕੜਾਂ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਆਹੁਤਾ ਔਰਤ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਮ੍ਰਿਤਕ ਔਰਤ ਦਾ ਨਾਮ ਮਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ ਤੇ ਉਸ ਦਾ ਵਿਆਹ 12 ਸਾਲ ਪਹਿਲਾਂ ਹੋ ਚੁੱਕੇ ਸਨ। ਮਨਪ੍ਰੀਤ ਕੌਰ ਦੇ ਦੋ ਬੱਚੇ ਵੀ ਨੇ। ਦੱਸ ਦੇਵਾਂ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਮ੍ਰਿਤਕ ਮਨਪ੍ਰੀਤ ਕੌਰ ਨੂੰ ਉਸਦੇ ਸਹੁਰੇ ਪਰਿਵਾਰ ਵੱਲੋਂ ਕਾਫੀ ਤੰਗ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮਨਪ੍ਰੀਤ ਕੌਰ ਦੀ ਖੁਦਕੁਸ਼ੀ ਨਹੀਂ, ਬਲਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਉਸਦਾ ਕਤਲ ਕੀਤਾ ਗਿਆ। ਉਹਨੇ ਆਏ ਦਿਨ ਦਾਜ ਦੀ ਡਿਮਾਂਡ ਕਰਦੇ ਸੀ ਤੇ ਉਸ ਨਾਲ ਕੁੱਟਮਾਰ ਕਰਤੀ ਜਾਂਦੀ ਸੀ। ਪਰਿਵਾਰਕ ਨੇ police ਪ੍ਰਸ਼ਾਸਨ ਵੱਲੋਂ ਇਨਸਾਫ ਦੀ ਮੰਗ ਕੀਤੀ ਹੈ। ਤਾਂ ਦੱਸ ਦੇਵਾਂ ਕਿ ਇਸ ਮਾਮਲੇ ਬਾਰੇ police ਅਧਿਕਾਰੀਆਂ ਦਾ ਕਹਿਣਾ ਹੈ ਕਿ ਮਨਪ੍ਰੀਤ ਕੌਰ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਪਰ ਪਰਿਵਾਰਕ ਦੇ ਦਲੀਲਾਂ ਦੇ ਬਾਵਜੂਦ ਮਾਮਲਾ ਦਰਜ ਕਰਕੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਮੈਡੀਕਲ ਰਿਪੋਰਟਾਂ ਦੇ ਆਉਣ ਤੋਂ ਬਾਅਦ ਹੀ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਇਹੀ ਹੋ ਸਕਦਾ ਈ, ਜਾਂ ਉਹਨਾਂ ਆਪ ਮਾਰਿਆ ਈ। ਇਹ ਹੁਣ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਉਹ ਘਰੋਂ ਭੱਜੇ ਹੋਏ ਕੱਲ੍ਹ ਪਰਸੋਂ ਦੇ। ਅਸੀਂ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆਹ ਨਿੱਕੇ ਨਿੱਕੇ ਬੱਚੇ ਏ ਤੇ ਇੱਕ 8 ਸਾਲ ਦਾ ਜਵਾਕ ਹੈ, ਇੱਕ 4 ਸਾਲ ਦਾ ਏ।
ਤੇ ਸਹੁਰਾ ਪਰਿਵਾਰ ਕੀ ਕਾਹਦੀ ਡਿਮਾਂਡ ਕੀਤੀ ਜਾਂਦੀ ਹੈ?
ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀਗੀ। ਉਹ ਥੋੜ੍ਹੀ ਘੱਟ ਪੜ੍ਹੀ ਸੀਗੀ, ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਸੀ, ਤੂੰ ਪੜ੍ਹੀ ਨਹੀਂ ਗੀ, ਤੂੰ ਸਮਾਨ ਨਹੀਂ ਲੈ ਕੇ ਆਈ ਪਿੱਛੋਂ, ਤੂੰ ਕੰਮ ਨਹੀਂ ਕਰਦੀ। ਸਾਰਾ ਉਹਨੂੰ ਘਰੋਂ ਤੱਕ ਬਾਹਰ ਨਹੀਂ ਨਿਕਲਦੀ, ਇੰਨੀ ਸ਼ਰੀਫ ਕੁੜੀ ਸੀਗੀ, ਬੋਲਦੀ ਵੀ ਨਹੀਂ ਸੀਗੀ।
ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਕੀ ਫੋਨ ਆਇਆ? ਅੱਛਾ ਭੈਣ ਦਾ।
ਸਾਡੇ ਨਾਲ ਬਸ ਉਹ ਰਾਬਤਾ ਹੁੰਦਾ ਸੀਗਾ ਕਿ ਨੋਰਮਲ ਗੱਲਾਂ ਕਰਦੀ ਸੀਗੀ, ਪਰ ਵੱਡੀ ਭੈਣ ਨੂੰ ਦੱਸਦੀ ਹੁੰਦੀ ਕਿ ਮੈਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ, ਤੇ ਸਾਡੇ ਘਰੇ ਨਹੀਂ ਖੁੱਲ੍ਹ ਕੇ ਨਹੀਂ ਦੱਸਦੀ। ਪਰ ਫਿਰ ਵੀ ਹੁਣ ਜਿੱਥੋਂ ਤੱਕ ਲੱਗਦਾ ਕਿ ਉਹਨਾਂ ਕਤਲ ਕੀਤਾ। ਇਹ ਬਹੁਤ ਟਾਈਮ ਦੇ ਇਹਨੂੰ ਤੰਗ ਕਰਦੇ ਪਏ ਸੀ, ਇਹ ਜਦੋਂ ਤੋਂ ਵਿਆਹੀ ਆ ਉਦੋਂ ਤੋਂ ਹੀ।
ਪਹਿਲੋਂ ਵੀ ਥਾਣੇ ਰਿਪੋਰਟਾਂ ਹੋ ਚੁੱਕੀਆਂ।
ਕੌਣ ਕੌਣ ਸੀ ਦੋਵਾਂ ਵਿੱਚ?
ਉਹਦਾ ਸਹੁਰਾ ਹੀ ਸੁਖਦੇਵ ਸਿੰਘ, ਰਾਜਵੀਰ ਸਿੰਘ ਉਹਦਾ ਪਤੀ ਹੈ ਜੀ, ਤੇ ਉਹਦੀ ਸੱਸ ਆ ਬਲਵਿੰਦਰ ਕੌਰ ਜੀ, ਤੇ ਇੱਕ ਉਹਦੀ ਨਨਾਣ ਆ ਜੀ ਸ਼ਰਨ, ਸ਼ਰਨ ਨਾਮ ਆ ਜੀ ਉਹਦਾ, ਤੇ ਉਹਦਾ ਪ੍ਰਾਹੁਣੇ ਦਾ ਨਾਂ ਲਾਡੀ ਹੈ ਜੀ।
ਉਹ ਕਿੱਥੇ ਗਿਆ?
ਪ੍ਰਾਹੁਣਾ ਤਾਂ ਹੁਣ ਜਿਹੜਾ ਕੁੜੀ ਦਾ ਪ੍ਰਾਹੁਣਾ ਉਹ ਪੁਰਤਗਾਲ ਹੈ ਜੀ, ਤੇ ਜਿਹੜੀ ਨਨਾਣ ਦਾ ਉਹ ਇੱਥੇ ਹੀ ਹੈ ਜੀ।
ਉਹ ਇੱਥੇ ਕਿਤੇ ਪੰਪ ਦੇ ਨੌਕਰੀ।
ਹਾਂਜੀ, ਕੀ ਨਾਮ ਹੈ?
ਕੁਲਵੰਤ ਸਿੰਘ ਹੈ ਜੀ।
ਕਿੱਥੇ ਵਿਆਹੀ ਸੀ ਬੇਟੀ? ਕੀ ਨਾਮ ਸੀ ਬੇਟੀ ਦਾ?
ਬੇਟੀ ਹੈ ਹਰਸ਼ਾ ਸ਼ੀਨਾ ਜੀ, ਉੱਚਾ ਕਿਲਾ।
ਕੀ ਨਾਮ ਹੈ ਬੇਟੀ ਦਾ?
ਬੇਟੀ ਦਾ ਨਾਂ ਮਨਪ੍ਰੀਤ ਕੌਰ ਜੀ।
ਤੇ ਕਿੰਨਾ ਚਿਰ ਹੋ ਗਿਆ ਵਿਆਹੀ ਨੂੰ?
ਵਿਆਹੀ ਨੂੰ ਹੋ ਗਏ 10-12 ਸਾਲ ਜੀ।
ਕੀ ਗੱਲ ਕੀ ਹੁਣ ਕੀ ਹੋਇਆ ਇੱਕਦਮ?
ਦੇਖੋ ਜੀ, ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ। ਇੱਕ ਵਾਰੀ ਪਹਿਲੋਂ ਥਾਣੇ ਤਾਂ ਹੀ ਰਿਪੋਰਟਾਂ ਪਈਆਂ ਵੀ ਥਾਣੇ ਫੈਸਲਾ ਹੋ ਕੇ।
ਗੱਲ ਨੂੰ।
ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਦੀ ਰਵੇ, ਵੀ ਕਦੀ ਕਿਸੇ ਚੀਜ਼ ਦੀ ਮੰਗ, ਕਦੀ ਕਿਸੇ ਦੀ ਚੀਜ਼ ਦੀ ਕਰੇ। ਤੇ ਹੁਣ 15-20 ਦਿਨ ਪਹਿਲੋਂ ਮੀਨਾ ਮੇਰੇ ਕੋਲ ਆਈ ਆ, ਮੈਨੂੰ ਕਹਿੰਦੇ ਡੈਡੀ ਤੰਗ ਕਰਦੇ ਆ। ਮੈਂ ਬੇਟੇ ਮੇਰੀ ਹਿੰਮਤ ਨਹੀਂ ਕੀ ਕੰਮ
ਕਿਉਂ ਤੰਗ ਕਰਦੇ, ਕੀ ਗੱਲ?
ਦਾਜ ਮੈਂ ਦਾਜ ਇਹਨਾਂ ਦੇ ਘਰ ਲੈ ਕੇ ਆਇਆ ਸੀਗਾ ਜੀ, ਗੱਡੀ 'ਚ ਭਰ ਕੇ। ਤੇ ਦਾਜ ਤੇ ਵੀ ਕਹਿੰਦਾ ਸੀ ਵੀ ਜਿਹੜਾ ਬੰਦਿਆਂ ਨੇ ਮਤਲਬ ਲਾਇਆ ਨਾ ਉਹਦਾ ਤੁਸੀਂ ਦਿਓ।
ਦਾਜ।
ਹਾਂਜੀ।
ਕੌਣ ਕੌਣ ਤੰਗ ਕਰਦਾ ਸੀ?
ਸਾਰਾ ਪਰਿਵਾਰ ਹੀ ਤੰਗ ਕਰਦਾ ਜੀ।
ਕੀ ਨਾਮ ਆ ਮੁੰਡੇ ਦਾ? ਕੀ ਨਾਮ ਆ?
ਹਾਂ,
ਰਾਜਵੀਰ ਸਿੰਘ ਹੈ ਜੀ। ਤੇ
ਕੀ ਕੰਮ ਕਰਦਾ ਮੁੰਡਾ, ਕੀ ਕੰਮ ਕਰਦਾ?
ਮੁੰਡਾ ਬਾਹਰ ਗਿਆ ਜੀ, ਬਾਹਰੋਂ ਵੀ ਮਤਲਬ ਉਹਦੇ ਫੋਨਾਂ ਤੇ ਨਾ 24 ਘੰਟੇ ਲੜਾਈ ਕਰਦਾ ਸੀ।
ਕਿਹੜੇ ਮੁਲਕ ਆ?
ਪੁਰਤਗਾਲ ਆਈ ਸਰ।
ਇਹ ਤੁਹਾਨੂੰ ਪਤਾ ਲੱਗਾ ਜਦੋਂ ਫੋਨ ਕੀਤਾ ਤੁਹਾਨੂੰ ਪਰਿਵਾਰਕ ਮੈਂਬਰ ਕੀਤਾ ਜਾਂ ਕੀ ਗੱਲ ਹੋਈ, ਦੱਸਿਆ ਗਿਆ?
ਸਾਨੂੰ ਇਹ ਫੋਨ ਕੀਤਾ ਜੀ ਤੁਹਾਡੀ ਲੜਕੀ ਨੇ ਫਾਹਾ ਲੈ ਲਿਆ।
ਸਾਨੂੰ ਨਹੀਂ ਲੱਗਦਾ ਉਹਨਾਂ ਫਾਹ ਲਿਆ ਅੱਜ।
ਜਦੋਂ ਤੁਸੀਂ ਦੇਖਿਆ ਕੀ ਹਾਲਾਤ ਸੀ?
ਵੀ ਫਾਹ ਇਹਨਾਂ ਦਿੱਤਾ ਗਿਆ ਜੀ, ਮਤਲਬ ਮਾਰ ਕੇ ਇਹਨੂੰ ਟੰਗਿਆ ਗਿਆ ਜੀ।
ਸਹੁਰੇ ਪਰਿਵਾਰ ਦੇ ਕੀ ਕੀ ਨਾਮ ਆ, ਕਿਹੜੇ ਨਾਮ ਦੇ ਨਿਸ਼ਾਨ ਹੈ ਕੋਈ ਤੰਗ ਪਰੇਸ਼ਾਨ ਕਰਦੇ ਨਾਲ?
ਵੀ ਉਹਦੇ ਸਿਰ ਤੇ ਵੀ ਸੱਟ ਆ, ਮੂੰਹ ਤੇ ਵੀ ਨੀਲ ਪਏ ਹੋਏ ਆ।
ਕੌਣ ਕੌਣ ਸੀ ਘਰੇ ਉਸ ਟਾਈਮ ਤੇ?
ਉਸ
ਸੱਸ ਸਹੁਰਾ ਸੀਗੇ
ਕਿਸ ਆਇਆ?
ਸੱਸ ਸੀ, ਸਹੁਰਾ ਸੀਗਾ ਜੀ।
ਤੇ ਬਾਕੀ
ਤੇ ਬਾਕੀ ਸਾਨੂੰ ਨਹੀਂ ਪਤਾ ਅਸੀਂ ਕਿਹੜੇ ਮੌਜੂਦ ਸੀਗੇ ਜੀ।
ਕੀ ਮੰਗ ਕੀ ਕਰਦੇ ਹੁਣ?
ਅਸੀਂ ਆ ਕੇ
ਹੁਣ ਮੰਗ ਗੱਡੀ ਦੀ ਕਰ ਰਿਹਾ ਸੀਗਾ ਵੀ ਮੈਂ
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ
ਇੱਕ
ਆਏ ਇੱਕ ਮਿੰਟ,
ਚਾਹੀਦਾ ਹੈ।
ਕਲੀਅਰ ਕਰ ਲਾ ਮੈਂ ਵਾਲਾ ਤੋਂ।
ਉਹ ਉਹਨਾਂ ਦੀ ਮੰਗ ਇਹ ਸੀਗੀ ਵੀ 29 ਤਰੀਕ ਨੂੰ ਸਾਡੇ ਮੁੰਡੇ ਨੇ ਆਉਣਾ ਤੇ ਸਾਨੂੰ ਗੱਡੀ ਦੀ ਪੈਸੇ ਦਿਓ।
ਕਿਹੜੀ ਗੱਡੀ ਮੰਗ ਰਹੇ?
ਇੰਨਾ ਮੈਂ ਪੜ੍ਹਿਆ ਨਹੀਂ ਗਾ ਜੀ, ਮੈਂ ਵੀ i20 ਕੇ ਕੀ, ਮੈਂ ਇਹ ਨਾਂ ਨਹੀਂ ਲੈ ਸਕਦਾ। ਤੇ ਮਤਲਬ ਗੱਡੀ ਦੀ ਮੰਗ ਕਰਦੇ ਸੀ, ਕਾਰ ਦੀ ਮੰਗ ਕਰਦੇ ਸੀ। ਤੇ ਦੂਸਰਾ ਨੰਬਰ ਇਹ ਉਹ ਕਹਿੰਦੇ ਸੀ ਵੀ ਉਦੋਂ ਪਹਿਲੋਂ ਉਹ ਕਹਿੰਦੀ ਸੀ ਮੈਂ ਨਹੀਂ ਉਸ ਵੇਸ ਦੇ ਵਿੱਚ ਮੇਰੀ ਧੀ ਨੂੰ ਮਾਰਤਾ ਏ।
ਉਹ ਦੋਸ਼ੀਆਂ ਦੇ ਖਿਲਾਫ ਹੋਈ ਕਾਰਵਾਈ?
ਨਹੀਂ, ਹਜੇ ਕੋਈ ਕਾਰਵਾਈ ਨਹੀਂ ਹੋਈ।
ਅਜੇ ਰਸਤੇ 'ਚ ਹੀ ਆਈ, ਅਜੇ ਕੋਈ ਕਾਰਵਾਈ ਨਹੀਂ ਹੋਈ।
ਉਹ ਘਰੋਂ ਭੱਜੇ ਗਏ ਘਰ?
ਘਰੋਂ ਭੱਜੇ ਹੋਏ ਆ ਜੀ।
ਘਰੋਂ ਭੱਜੇ ਹੋਏ ਕੱਲ੍ਹ ਪਰਸੋਂ ਦੇ।
ਮੇਰਾ ਨਾਮ ਸੁਖਦੇਵ ਕੌਰ।
ਕੀ ਲੱਗਦੀ ਜਿਹੜੀ ਬੇਟੀ ਦੀ ਡੈਥ ਹੋਈ ਆ?
ਮੇਰੀ ਭਤੀਜੀ ਸੀ ਤੇ ਉਹਦੀ ਡੈਥ ਹੋਈ, ਉਹਨੂੰ ਦੁਖੀ ਬੜਾ ਕਰਦੇ ਸੀ, ਬਹੁਤ ਜ਼ਿਆਦਾ। ਦਾਜ ਵੀ ਅਸਾਂ ਬੜਾ ਦਿੱਤਾ, ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ। ਹੁਣ ਪਿੱਛੇ ਆਈ ਸੀ, ਮਹੀਨਾ ਕੁ ਹੋਇਆ, ਉੱਦਣ ਆਂਦੇ ਵੀ ਵਾਲੀਆਂ ਬਣਵਾ ਕੇ ਲਿਆ ਕੇ ਆਵੀਂ। ਅਸੀਂ ਵਾਲੀਆਂ ਬਣਵਾ ਕੇ ਦਿੱਤੀਆਂ ਉਹਨੂੰ, ਉਹ ਕੰਨਾਂ 'ਚ ਪਾ ਕੇ ਘੱਲੀਆਂ। ਹੁਣ ਉਹਨਾਂ ਦੇ ਆਉਣਾ ਸੀ ਮੁੰਡੇ ਨੇ, ਤੇ ਹੁਣ ਆਂਦੇ ਵੀ ਗੱਡੀ ਦੀ ਸਾਨੂੰ ਚਾਹੀਦੀ, ਉਦੋਂ ਪਹਿਲੋਂ ਗੱਡੀ ਚਾਹੀਦੀ ਸਾਨੂੰ, ਵੀ ਕਾਰ ਚਾਹੀਦੀ ਹੈ। ਤੇ ਉਹਨੂੰ ਤੰਗ ਕਰਦੇ ਸੀ, ਸਹੁਰਾ ਵੀ ਚਪੇੜਾਂ ਮਾਰਨ ਤੱਕ ਜਾਂਦਾ ਸੀ।
ਤੇ ਬਹੁਤ ਤੰਗ ਕਰਦੇ ਤੇ ਕੁੜੀ ਸਾਡੀ ਏਡੀ ਭਲੀ ਮਾਨਸ ਸੀ, ਅੱਡ ਗੁਆਂਢ ਆਂਦਾ ਸੀ ਵੀ ਘਰੋਂ ਕਦੇ ਬਾਹਰ ਨਹੀਂ ਨਿਕਲੀ, ਉੱਚੀ ਨਹੀਂ ਕਦੇ ਬੋਲੀ ਸੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ 12 ਸਾਲ ਹੋ ਗਏ।
ਫਿਰ ਦੱਸਿਆ ਤੈਨੂੰ ਆ ਕੇ ਨਾ ਵੀ ਤੰਗ ਮਾਰਦੇ
ਅੱਗੇ ਅੱਗੇ ਹੋਏ ਨੇ, ਅੱਗੇ ਥਾਣਿਓਂ ਥਾਣੀ ਹੋਏ ਨੇ, ਬੜਾ ਕੁਛ ਹੀ ਹੁੰਦਾ ਰਿਹਾ ਵੀਰੇ।
ਥਾਣੇ ਨਾਲ?
ਤੇ ਹੁਣ ਉਹਨਾਂ ਨੇ ਫਾਹ ਦੇ ਕੇ ਮਾਰੀ, ਰੱਸੀ ਨਾਲ ਗਲ ਘੁੱਟ ਕੇ, ਤੇ ਫੇਰ ਉਹਨੂੰ ਚੁੱਕ ਕੇ ਤੇ ਨਾਲ ਚੁੰਨੀ ਆ ਦੂਜੀ ਪਿਓਰ ਦੀ ਸਪੂਨ ਦੀ, ਤੇ ਉਹ ਨਾਲ ਪੱਖੇ ਤੇ ਟੰਗੀ ਸੀ, ਤੇ ਟੰਗੀ ਇੱਕ ਗੰਢ ਦਿੱਤੀ ਸੀ ਉਹਦੀ, ਤੇ ਉਹ ਤੋਂ ਵੱਡੀ। ਤੇ ਜੇ ਐਡੀ ਜਵਾਨ ਕੁੜੀ ਸੀ ਤੇ ਉਹਨੂੰ ਪੱਖੇ ਨਾਲ ਟੰਗਿਆ ਹੁੰਦਾ ਤੇ ਉਹ ਚੁੰਨੀ ਪਾਟਦੀ ਨਾ, ਉਹ ਵੱਢਿਆਂ ਥੋੜ੍ਹਾ ਲੈਣੀ ਸੀ। ਉਹ ਉਹਨਾਂ ਬਹਾਨਾ ਬਣਾਇਆ ਤੇ ਉਹਨਾਂ ਆਪ ਮਾਰੀ।
ਕੀ ਮੰਗ ਕਰਦੇ ਹੋ ਫਿਰ?
ਅਸੀਂ ਇਹ ਮੰਗ ਕਰਨੇ ਆ ਵੀ ਸਾਨੂੰ ਇਹਦਾ ਨਿਆਂ ਹੋਣਾ ਚਾਹੀਦਾ।
ਇਹ ਘਰੋਂ ਭੱਜੇ ਆ ਸਾਰੇ ਸਹੁਰਾ ਪਰਿਵਾਰ?
ਸਾਰੇ ਘਰੋਂ ਭੱਜੇ ਨੇ। ਮੈਂ ਕੱਲ੍ਹ ਉਸ ਟਾਈਮ ਜਦੋਂ police ਗਈ ਨਾ, ਉਦੋਂ ਕੋਈ ਨਹੀਂ, ਦਵਾ ਦਾ ਉੱਤਰ ਕੇ ਸਾਰੇ ਭੱਜ ਗਏ ਸੀ ਬਾਹਰ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੇ ਕਿੰਨੇ ਬੱਚੇ ਉਹਨਾਂ ਦੇ?
ਬੱਚੇ ਦੋ ਨੇ ਉਹਦੇ ਤੇ ਵਿਆਹੀ ਨੂੰ 12 ਸਾਲ ਹੋ ਗਏ ਨੇ।
ਸਰਪੰਚ ਮੇਰੇ ਸਾਂਢੂ ਦੀ ਲੜਕੀ ਹੈ।
ਕੀ ਗੱਲ ਹੋਈ ਹੈ ਜੀ ਮੌਕੇ ਗਏ ਘਰੇ?
ਅਸੀਂ ਜਦੋਂ ਇਹਨਾਂ ਦੇ ਘਰੇ ਗਏ ਹਾਂ, ਉੱਥੇ ਕੁੜੀ ਵਾਲਿਆਂ ਦੇ, ਆਪਣੇ ਮੁੰਡੇ ਵਾਲਿਆਂ ਦੇ ਘਰੇ ਗਏ ਹਾਂ, ਅਸੀਂ ਜਾ ਕੇ ਉੱਥੇ ਵੇਖਿਆ ਵੀ ਕਿੱਥੇ ਡੈਥ ਹੋਈ ਹੈ। ਨਾਲ ਸਾਡੇ ਮੁਲਾਜ਼ਮ ਨੇ। ਜਦੋਂ ਅਸੀਂ ਗਏ ਹਾਂ, ਅਸੀਂ ਜਾ ਕੇ ਉੱਥੇ ਵੇਖਿਆ ਤੇ ਉਹਨਾਂ ਦੇ ਬੰਦੇ 15-20 ਆ ਗਏ ਨੇ ਸਾਡੇ ਨਾਲ ਮਤਲਬ ਲੜਨ ਲੱਗ ਪਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਵੇਖਣਾ ਵੀ ਕਿੱਥੇ ਮਰੀ ਹੈ, ਡੈਥ ਕਿੱਥੇ ਹੋਈ ਹੈ, ਕਿਵੇਂ। ਉਹਨਾਂ ਜੀ ਸਾਡੇ ਬਹੁਤ ਮਾੜੇ ਸ਼ਬਦ ਬੋਲੇ ਨੇ। ਅਸੀਂ ਉਦੋਂ ਬਾਅਦ ਥੱਲੇ ਉਤਰ ਆਏ ਹਾਂ। ਉਤਰ ਕੇ ਆ ਕੇ ਸਾਡੀ ਗੱਡੀ ਭੰਨਣ ਤੱਕ ਵੀ ਗਏ ਨੇ। ਉਹਨਾਂ ਦਾ ਹੱਕ ਨਹੀਂ ਸੀ ਬਣਦਾ। ਅਜੇ ਘਰ ਵਾਲੇ ਤਾਂ ਹੁੰਦੇ ਤਾਂ ਉਹ ਪਾਸੇ ਵਾਲੇ ਬੰਦੇ ਉਹਨਾਂ 20-25 ਜੋੜੇ ਸੀ ਤੇ ਸਾਡੇ ਗਲ ਪੈਣ ਤੱਕ ਗਏ ਨੇ।
ਕਿੱਦਾਂ ਜਾਨ ਬਚਾਈ ਆਪਣੀ?
ਹਾਂਜੀ, ਅਸੀਂ ਫਿਰ ਮਤਲਬ ਗੱਡੀ 'ਚ ਬਹਿ ਕੇ ਤੇ ਆਪਦੀ ਜਾਨ ਬਚਾਈ। ਮੈਂ ਮੁਲਾਜ਼ਮ ਨੂੰ ਖੁਦ ਕਿਹਾ ਵੀ ਤੁਸੀਂ ਇਹਨਾਂ ਨੂੰ ਡੱਕ ਦਿਓ, ਪਰ ਮੁਲਾਜ਼ਮਾਂ ਡੱਕੇ ਨਹੀਂ ਕਿ ਉੱਧਰੋਂ ਗੱਫਾ ਛ ਗਿਆ ਉਹਨਾਂ ਤੇ ਸਾਨੂੰ ਉਹਨਾਂ ਨੇ ਇਹ ਆਪਦੀ ਗੱਡੀ 'ਚ ਬਹਿ ਕੇ ਫਿਰ ਵਾਪਸ ਆ ਗਏ। ਜੇ ਨਾ ਅਸੀਂ ਆਉਂਦੇ ਸਾਡਾ ਨੁਕਸਾਨ ਵੀ ਕਰ ਸਕਦੇ ਸੀ।
ਕੀ ਇਹ ਮਾਮਲਾ ਜਿਹੜਾ ਇਹ?
ਇਹ ਮਾਮਲਾ ਜੀ ਸਾਰਾ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ ਜੋ ਵੀ ਹੋਇਆ।
ਹੂੰ। ਕਿਹੜੀ ਚੌਂਕੀ 'ਚ ਆਏ ਹੋ?
ਚੌਂਕੀ ਕੁਕੜਾ ਵਾਲਾ, ਥਾਣਾ ਰਾਜਾ ਸਾਹਿਬ।
ਕੀ ਕੰਪਲੇਂਟ ਕੀ ਦਿੱਤੀ ਗਈ, ਕੀ ਹੈ ਅੱਜ?
ਕੰਪਲੇਂਟ ਇਹੋ ਹੀ ਆ ਵੀ ਉਹਨੇ ਫਾਹਾ ਆਪ ਲਿਆ, ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ।
ਹੂੰ। ਹੂੰ।
ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ।
ਜਦੋਂ ਤੁਸੀਂ ਮੌਕੇ ਤੇ ਗਏ, ਕੀ ਹਾਲਾਤ ਸੀ ਡੈੱਡ ਬੋਡੀ ਦੇ?
ਮੌਕੇ ਤਾਂ ਇੰਚਾਰਜ ਸਾਹਿਬ ਗਏ ਨੇ, ਡਿਪਟੀ ਸਾਹਿਬ ਗਏ ਨੇ, SHO ਗਏ ਆ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪੋਸਟਮਾਰਟਮ ਹੋਏਗਾ, ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਹੈਗੀ।
ਕੋਈ ਅਰੈਸਟ ਪਾਈ ਗਈ ਕਿਸੇ ਸੰਬੰਧ 'ਚ ਕਿਸੇ ਦੀ?
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਤੇ ਸਹੁਰਾ ਪਰਿਵਾਰ ਘਰੇ ਸੀ, ਕੋਈ ਮੈਂਬਰ ਫੜਿਆ ਮੌਕੇ ਤੇ ਕੋਈ?
ਨਹੀਂ, ਉੱਥੋਂ ਬਜ਼ੁਰਗ ਹੀ ਆ ਇਕੱਲਾ ਉਹਨਾਂ ਦਾ ਬੈਠਾ, ਹੋਰ ਕੋਈ ਨਹੀਂ ਆ।
ਹੂੰ। ਠੀਕ, ਉਹ ਪਰਚਾ ਦਰਜ ਹੋਇਆ ਕਿ ਧਾਰਾ ਤੇ ਕਿ ਨਹੀਂ ਅਜੇ?
ਪਰਚਾ ਦਰਜ ਹੋ ਗਿਆ।
ਕਿਹੜੀ ਧਾਰਾ ਤੇ?
ਇਹ ਧਾਰਾ ਇੰਚਾਰਜ ਸਾਹਿਬ ਨਾਲ ਤੁਸੀਂ ਖੁਦ ਗੱਲਬਾਤ ਕਰਿਓ, ਉਹ ਦੱਸਣਗੇ ਤੁਹਾਨੂੰ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ।
ਇੱਕ ਘਰ ਦੇ ਵਿੱਚ ਉਸ ਵਕਤ ਕੋਹਰਾਮ ਮਚ ਜਾਂਦਾ ਹੈ ਜਦੋਂ ਇੱਕ ਦੋ ਬੱਚਿਆਂ ਦੀ ਮਾਂ ਖੁਦਕੁਸ਼ੀ ਕਰ ਲੈਂਦੀ ਹੈ। ਦਰਅਸਲ ਉਸਦੇ ਸਹੁਰੇ ਘਰ ਦੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਸੀ ਤੇ ਦਹੇਜ ਦੀ ਮੰਗ ਕਰਦੇ ਸੀ, ਜਿਸ ਦੇ ਚੱਲਦਿਆਂ ਉਸਨੇ ਇਹ ਕਦਮ ਚੁੱਕਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸਨੇ ਖੁਦਕੁਸ਼ੀ ਨਹੀਂ ਕੀਤੀ ਹੈ, ਉਸ ਦਾ ਕਤਲ ਕੀਤਾ ਗਿਆ। ਤਾਂ ਇਹ ਮਾਮਲਾ amritsar ਦੇ ਪਿੰਡ ਕੁਕੜਾਂ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਆਹੁਤਾ ਔਰਤ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਮ੍ਰਿਤਕ ਔਰਤ ਦਾ ਨਾਮ ਮਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ ਤੇ ਉਸ ਦਾ ਵਿਆਹ 12 ਸਾਲ ਪਹਿਲਾਂ ਹੋ ਚੁੱਕੇ ਸਨ। ਮਨਪ੍ਰੀਤ ਕੌਰ ਦੇ ਦੋ ਬੱਚੇ ਵੀ ਨੇ। ਦੱਸ ਦੇਵਾਂ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਮ੍ਰਿਤਕ ਮਨਪ੍ਰੀਤ ਕੌਰ ਨੂੰ ਉਸਦੇ ਸਹੁਰੇ ਪਰਿਵਾਰ ਵੱਲੋਂ ਕਾਫੀ ਤੰਗ ਤੇ ਪਰੇਸ਼ਾਨ ਕੀਤਾ ਜਾਂਦਾ ਸੀ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਮਨਪ੍ਰੀਤ ਕੌਰ ਦੀ ਖੁਦਕੁਸ਼ੀ ਨਹੀਂ ਬਲਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਉਸਦਾ ਕਤਲ ਕੀਤਾ ਗਿਆ। ਉਹਨੇ ਆਏ ਦਿਨ ਦਾਜ ਦੀ ਡਿਮਾਂਡ ਕਰਦੇ ਸੀ ਤੇ ਉਸ ਨਾਲ ਕੁੱਟਮਾਰ ਕਰਤੀ ਜਾਂਦੀ ਸੀ। ਪਰਿਵਾਰਕ ਨੇ police ਪ੍ਰਸ਼ਾਸਨ ਵੱਲੋਂ ਇਨਸਾਫ ਦੀ ਮੰਗ ਕੀਤੀ ਹੈ। ਤਾਂ ਦੱਸ ਦੇਵਾਂ ਕਿ ਇਸ ਮਾਮਲੇ ਬਾਰੇ police ਅਧਿਕਾਰੀਆਂ ਦਾ ਕਹਿਣਾ ਹੈ ਕਿ ਮਨਪ੍ਰੀਤ ਕੌਰ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਪਰ ਪਰਿਵਾਰਕ ਦੇ ਦਲੀਲਾਂ ਦੇ ਬਾਵਜੂਦ ਮਾਮਲਾ ਦਰਜ ਕਰਕੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਮੈਡੀਕਲ ਰਿਪੋਰਟਾਂ ਦੇ ਆਉਣ ਤੋਂ ਬਾਅਦ ਹੀ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਇਹੀ ਹੋ ਸਕਦਾ ਜਾਂ ਉਹਨਾਂ ਆਪ ਮਾਰਿਆ ਈ। ਇਹ ਹੁਣ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਉਹ ਘਰੋਂ ਭੱਜੇ ਹੋਏ ਕੱਲ੍ਹ ਪਰਸੋਂ ਦੇ।
ਕੀ ਮੰਗ ਕਰਦੇ ਸੀ?
ਅਸੀਂ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆਹ ਨਿੱਕੇ ਨਿੱਕੇ ਬੱਚੇ ਤੇ ਇੱਕ 8 ਸਾਲ ਦਾ ਜਵਾਕ ਹੈ, ਇੱਕ 4 ਸਾਲ ਦਾ ਹੈ।
ਸਹੁਰਾ ਪਰਿਵਾਰ ਕੀ ਕਾਹਦੀ ਡਿਮਾਂਡ ਕੀਤੀ ਜਾਂਦੀ ਹੈ?
ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀਗੀ। ਉਹ ਥੋੜ੍ਹੀ ਘੱਟ ਪੜ੍ਹੀ ਸੀਗੀ, ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਸੀ, ਤੂੰ ਪੜ੍ਹੀ ਨਹੀਂ ਗੀ, ਤੂੰ ਸਮਾਨ ਨਹੀਂ ਲੈ ਕੇ ਆਈ ਪਿੱਛੋਂ, ਤੂੰ ਕੰਮ ਨਹੀਂ ਕਰਦੀ। ਸਾਰਾ ਉਹਨੂੰ ਘਰੋਂ ਤੱਕ ਬਾਹਰ ਨਹੀਂ ਨਿਕਲਦੀ, ਇੰਨੀ ਸ਼ਰੀਫ ਕੁੜੀ ਸੀਗੀ, ਬੋਲਦੀ ਵੀ ਨਹੀਂ ਸੀਗੀ।
ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਕੀ ਫੋਨ ਆਇਆ? ਅੱਛਾ ਭੈਣ ਦਾ।
ਸਾਡੇ ਨਾਲ ਬਸ ਉਹ ਰਾਬਤਾ ਹੁੰਦਾ ਸੀਗਾ ਕਿ ਨੋਰਮਲ ਗੱਲਾਂ ਕਰਦੀ ਸੀਗੀ, ਪਰ ਵੱਡੀ ਭੈਣ ਨੂੰ ਦੱਸਦੀ ਹੁੰਦੀ ਕਿ ਮੈਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ ਤੇ ਸਾਡੇ ਘਰੇ ਨਹੀਂ ਖੁੱਲ੍ਹ ਕੇ ਨਹੀਂ ਦੱਸਦੀ। ਪਰ ਫਿਰ ਵੀ ਹੁਣ ਜਿੱਥੋਂ ਤੱਕ ਲੱਗਦਾ ਕਿ ਉਹਨਾਂ ਕਤਲ ਕੀਤਾ। ਇਹ ਬਹੁਤ ਟਾਈਮ ਦੇ ਇਹਨੂੰ ਤੰਗ ਕਰਦੇ ਪਏ ਸੀ, ਇਹ ਜਦੋਂ ਤੋਂ ਵਿਆਹੀ ਆ ਉਦੋਂ ਤੋਂ ਹੀ।
ਪਹਿਲੋਂ ਵੀ ਥਾਣੇ ਰਿਪੋਰਟਾਂ ਹੋ ਚੁੱਕੀਆਂ।
ਕੌਣ ਕੌਣ ਸੀ ਪਰਿਵਾਰ?
ਉਹਦਾ ਸਹੁਰਾ ਹੀ ਸੁਖਦੇਵ ਸਿੰਘ, ਰਾਜਵੀਰ ਸਿੰਘ ਉਹਦਾ ਪਤੀ ਹੈ ਜੀ, ਤੇ ਉਹਦੀ ਸੱਸ ਆ ਬਲਵਿੰਦਰ ਕੌਰ ਜੀ, ਤੇ ਇੱਕ ਉਹਦੀ ਨਨਾਣ ਆ ਜੀ ਸ਼ਰਨ, ਸ਼ਰਨ ਨਾਮ ਆ ਜੀ ਉਹਦਾ, ਤੇ ਉਹਦਾ ਪ੍ਰਾਹੁਣੇ ਦਾ ਨਾਂ ਲਾਡੀ ਹੈ ਜੀ।
ਉਹ ਕਿੱਥੇ ਗਿਆ?
ਪ੍ਰਾਹੁਣਾ ਤਾਂ ਹੁਣ ਜਿਹੜਾ ਕੁੜੀ ਦਾ ਪ੍ਰਾਹੁਣਾ ਉਹ ਪੁਰਤਗਾਲ ਹੈ ਜੀ, ਤੇ ਜਿਹੜੀ ਨਨਾਣ ਦਾ ਉਹ ਇੱਥੇ ਹੀ ਹੈ ਜੀ।
ਉਹ ਇੱਥੇ ਕਿਤੇ ਪੰਪ ਦੇ ਨੌਕਰੀ।
ਹਾਂਜੀ, ਕੀ ਨਾਮ ਹੈ?
ਕੁਲਵੰਤ ਸਿੰਘ ਹੈ ਜੀ।
ਕਿੱਥੇ ਵਿਆਹੀ ਸੀ ਬੇਟੀ, ਕੀ ਨਾਮ ਸੀ ਬੇਟੀ?
ਬੇਟੀ ਹੈ ਹਰਸ਼ਾ ਸ਼ੀਨਾ ਜੀ।
ਉੱਚਾ ਕਿਲਾ।
ਕੀ ਨਾਮ ਹੈ ਬੇਟੀ ਦਾ?
ਬੇਟੀ ਦਾ ਨਾਂ ਮਨਪ੍ਰੀਤ ਕੌਰ ਜੀ।
ਤੇ ਕਿੰਨਾ ਚਿਰ ਹੋ ਗਿਆ ਵਿਆਹੀ ਨੂੰ?
ਵਿਆਹੀ ਨੂੰ ਹੋ ਗਏ 10-12 ਸਾਲ ਜੀ।
ਕੀ ਗੱਲ ਕੀ ਹੁਣ ਕੀ ਹੋਇਆ ਇੱਕਦਮ?
ਦੇਖੋ ਜੀ, ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ। ਇੱਕ ਵਾਰੀ ਪਹਿਲੋਂ ਥਾਣੇ ਤਾਂ ਹੀ ਰਿਪੋਰਟਾਂ ਪਈਆਂ ਵੀ ਥਾਣੇ ਫੈਸਲਾ ਹੋ ਕੇ।
ਰਾਜਨਾਮੇ।
ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਦੀ ਰਵੇ, ਵੀ ਕਦੀ ਕਿਸੇ ਚੀਜ਼ ਦੀ ਮੰਗ, ਕਦੀ ਕਿਸੇ ਚੀਜ਼ ਦੀ ਕਰੇ। ਤੇ ਹੁਣ 15-20 ਦਿਨ ਪਹਿਲੋਂ ਮਹੀਨਾ ਮੇਰੇ ਕੋਲ ਆਈ ਆ, ਮੈਨੂੰ ਕਹਿੰਦੇ ਡੈਡੀ ਤੰਗ ਕਰਦੇ ਆ। ਮੈਂ ਬੇਟੇ ਮੇਰੀ ਹਿੰਮਤ ਨਹੀਂ ਕੀ ਕੰਮ।
ਕਿਉਂ ਤੰਗ ਕਰਦੇ, ਕੀ ਗੱਲ?
ਨਾ ਦਾਜ, ਮੈਂ ਦਾਜ ਇਹਨਾਂ ਦੇ ਘਰ ਲੈ ਕੇ ਆਇਆ ਸੀਗਾ ਜੀ, ਗੱਡੀ 'ਚ ਭਰ ਕੇ। ਤੇ ਦਾਜ ਤੇ ਵੀ ਕਹਿੰਦਾ ਸੀ ਵੀ ਜਿਹੜਾ ਬੰਦਿਆਂ ਨੇ ਮਤਲਬ ਲਾਇਆ ਨਾ ਉਹਦਾ ਤੁਸੀਂ ਦਿਓ। ਹਾਂਜੀ।
ਕੌਣ ਕੌਣ ਤੰਗ ਕਰਦਾ ਸੀ?
ਸਾਰਾ ਪਰਿਵਾਰ ਹੀ ਤੰਗ ਕਰਦਾ ਜੀ।
ਮੁੰਡੇ ਦਾ ਕੀ ਨਾਮ ਆ?
ਹਾਂ,
ਰਾਜਵੀਰ ਸਿੰਘ ਹੈ ਜੀ।
ਕੀ ਕੰਮ ਕਰਦਾ ਮੁੰਡਾ, ਕੀ ਕੰਮ ਕਰਦਾ?
ਮੁੰਡਾ ਬਾਹਰ ਗਿਆ ਜੀ। ਬਾਹਰੋਂ ਵੀ ਮਤਲਬ ਉਹਦੇ ਫੋਨਾਂ ਤੇ ਨਾ 24 ਘੰਟੇ ਲੜਾਈ ਕਰਦਾ ਸੀ।
ਕਿਹੜੇ ਮੁਲਕ ਆ?
ਪੁਰਤਗਾਲ ਆਈ ਸਰ।
ਇਹ ਤੁਹਾਨੂੰ ਪਤਾ ਲੱਗਾ ਜਦੋਂ ਫੋਨ ਕੀਤਾ, ਤੁਹਾਨੂੰ ਪਰਿਵਾਰਕ ਮੈਂਬਰ ਕੀਤਾ ਜਾਂ ਕੀ ਗੱਲ ਹੋਈ, ਦੱਸਿਆ ਗਿਆ?
ਸਾਨੂੰ ਇਹ ਫੋਨ ਕੀਤਾ ਜੀ, ਤੁਹਾਡੀ ਲੜਕੀ ਨੇ ਫਾਹਾ ਲੈ ਲਿਆ।
ਸਾਨੂੰ ਨਹੀਂ ਲੱਗਦਾ ਉਹਨਾਂ ਫਾਹ ਲਿਆ।
ਜਦੋਂ ਤੁਸੀਂ ਦੇਖਿਆ ਕੀ ਹਾਲਾਤ ਸੀ?
ਵੀ ਫਾਹ ਇਹਨਾਂ ਦਿੱਤਾ ਗਿਆ ਜੀ, ਮਤਲਬ ਮਾਰ ਕੇ ਇਹਨੂੰ ਟੰਗਿਆ ਗਿਆ ਜੀ।
ਸਹੁਰੇ ਪਰਿਵਾਰ ਦੇ ਕੀ ਕੀ ਨਾਮ ਆ, ਕਿਹੜੇ ਨਿਸ਼ਾਨ ਹੈ
ਵੀ ਉਹਦੇ ਸਿਰ ਤੇ ਵੀ ਸੱਟ ਆ, ਮੂੰਹ ਤੇ ਵੀ ਨੀਲ ਪਏ ਹੋਏ ਆ।
ਕੌਣ ਕੌਣ ਸੀ ਘਰੇ ਉਸ ਟਾਈਮ ਤੇ?
ਉਸ
ਕਿਸ ਵਾਰ?
ਸੱਸ ਸੀ, ਸਹੁਰਾ ਸੀਗਾ ਜੀ।
ਤੇ ਬਾਕੀ
ਤੇ ਬਾਕੀ ਸਾਨੂੰ ਨਹੀਂ ਪਤਾ ਅਸੀਂ ਕਿਹੜੇ ਮੌਜੂਦ ਸੀਗੇ ਜੀ।
ਕੀ ਮੰਗ ਕੀ ਕਰਦੇ ਹੁਣ?
ਅਸੀਂ ਆ ਕੇ
ਹੁਣ ਮੰਗ ਗੱਡੀ ਦੀ ਕਰ ਰਿਹਾ ਸੀਗਾ ਵੀ ਮੈਂ
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਆ ਇੱਕ ਮਿੰਟ,
ਕਲੀਅਰ ਕਰ ਲਾ ਮੈਂ ਵਾਲਾ ਤੁਹਾਨੂੰ।
ਉਹ ਉਹਨਾਂ ਦੀ ਮੰਗ ਇਹ ਸੀਗੀ ਵੀ 29 ਤਰੀਕ ਨੂੰ ਸਾਡੇ ਮੁੰਡੇ ਨੇ ਆਉਣਾ ਤੇ ਸਾਨੂੰ ਗੱਡੀ ਦੀ ਪੈਸੇ ਦਿਓ।
ਕਿਹੜੀ ਗੱਡੀ ਮੰਗਦੇ?
ਇੰਨਾ ਮੈਂ ਪੜਿਆ ਨਹੀਂ ਗਾ ਜੀ, ਮੈਂ ਵੀ i20 ਕੇ ਕੀ, ਮੈਂ ਇਹ ਨਾਂ ਨਹੀਂ ਲੈ ਸਕਦਾ। ਤੇ ਮਤਲਬ ਗੱਡੀ ਦੀ ਮੰਗ ਕਰਦੇ ਸੀ, ਕਾਰ ਦੀ ਮੰਗ ਕਰਦੇ ਸੀ। ਤੇ ਦੂਸਰਾ ਨੰਬਰ ਇਹ ਉਹ ਕਹਿੰਦੇ ਸੀ ਵੀ ਉਦੋਂ ਪਹਿਲੋਂ ਉਹ ਕਹਿੰਦੀ ਸੀ ਮੈਂ ਨਹੀਂ ਉਸ ਵੇਸ ਦੇ ਵਿੱਚ ਮੇਰੀ ਧੀ ਨੂੰ ਮਾਰਤਾ ਏ।
ਉਹ ਦੋਸ਼ੀਆਂ ਦੇ ਖਿਲਾਫ ਹੋਈ ਕਾਰਵਾਈ?
ਨਹੀਂ, ਹਜੇ ਕੋਈ ਕਾਰਵਾਈ ਨਹੀਂ ਹੋਈ।
ਅਜੇ ਰਸਤੇ 'ਚ ਹੀ ਆਈ, ਅਜੇ ਕੋਈ ਕਾਰਵਾਈ ਨਹੀਂ ਹੋਈ।
ਉਹ ਘਰੋਂ ਭੱਜੇ ਗਏ ਘਰ?
ਘਰੋਂ ਭੱਜੇ ਹੋਏ ਆ ਜੀ।
ਘਰੋਂ ਭੱਜੇ ਹੋਏ ਕੱਲ ਪਰਸੋਂ ਦੇ।
ਮੇਰਾ ਨਾਂ ਸੁਖਦੇਵ ਕੌਰ।
ਕੀ ਲੱਗਦੀ ਜਿਹੜੀ ਬੇਟੀ ਦੀ ਡੈਥ ਹੋਈ ਆ?
ਮੇਰੀ ਭਤੀਜੀ ਸੀ ਤੇ ਉਹਦੀ ਡੈਥ ਹੋਈ, ਉਹਨੂੰ ਦੁਖੀ ਬੜਾ ਕਰਦੇ ਸੀ ਬਹੁਤ ਜ਼ਿਆਦਾ। ਦਾਜ ਵੀ ਅਸਾਂ ਬੜਾ ਦਿੱਤਾ, ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ। ਹੁਣ ਪਿੱਛੇ ਆਈ ਸੀ, ਮਹੀਨਾ ਕੁ ਹੋਇਆ, ਉੱਦਣ ਆਂਦੇ ਵੀ ਵਾਲੀਆਂ ਬਣਵਾ ਕੇ ਲਿਆ ਕੇ ਆਵੀਂ। ਅਸੀਂ ਵਾਲੀਆਂ ਬਣਵਾ ਕੇ ਦਿੱਤੀਆਂ ਉਹਨੂੰ, ਉਹ ਕੰਨਾਂ 'ਚ ਪਾ ਕੇ ਘੱਲੀਆਂ। ਹੁਣ ਉਹਨਾਂ ਦੇ ਆਉਣਾ ਸੀ ਮੁੰਡੇ ਨੇ, ਤੇ ਹੁਣ ਆਂਦੇ ਵੀ ਗੱਡੀ ਦੀ ਸਾਨੂੰ ਚਾਹੀਦੀ, ਉਦੋਂ ਪਹਿਲੋਂ ਗੱਡੀ ਚਾਹੀਦੀ ਸਾਨੂੰ, ਵੀ ਕਾਰ ਚਾਹੀਦੀ ਹੈ। ਤੇ ਉਹਨੂੰ ਤੰਗ ਕਰਦੇ ਸੀ, ਸਹੁਰਾ ਵੀ ਚਪੇੜਾਂ ਮਾਰਨ ਤੱਕ ਜਾਂਦਾ ਸੀ।
ਤੇ ਬਹੁਤ ਤੰਗ ਕਰਦੇ ਤੇ ਕੁੜੀ ਸਾਡੀ ਏਡੀ ਭਲੀ ਮਾਨਸ ਸੀ, ਅੱਡ ਗੁਆਂਢ ਆਂਦਾ ਸੀ ਵੀ ਘਰੋਂ ਕਦੇ ਬਾਹਰ ਨਹੀਂ ਨਿਕਲੀ, ਉੱਚੀ ਨਹੀਂ ਕਦੇ ਬੋਲੀ ਸੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ 12 ਸਾਲ ਹੋ ਗਏ।
ਫਿਰ ਦੱਸਿਆ ਤੈਨੂੰ ਆ ਕੇ ਨਾ ਵੀ ਮਾਰਦੇ
ਅੱਗੇ ਅੱਗੇ ਹੋਏ ਨੇ, ਅੱਗੇ ਥਾਣਿਓਂ ਥਾਣੀ ਹੋਏ ਨੇ, ਬੜਾ ਕੁਛ ਹੀ ਹੁੰਦਾ ਰਿਹਾ ਵੀਰੇ।
ਥਾਣੇ ਨਾਲ?
ਤੇ ਹੁਣ ਉਹਨਾਂ ਨੇ ਫਾਹ ਦੇ ਕੇ ਮਾਰੀ, ਰੱਸੀ ਨਾਲ ਗਲ ਘੁੱਟ ਕੇ, ਤੇ ਫੇਰ ਉਹਨੂੰ ਚੁੱਕ ਕੇ ਤੇ ਨਾਲ ਚੁੰਨੀ ਆ ਦੂਜੀ ਪਿਓਰ ਦੀ ਸਪੂਨ ਦੀ, ਤੇ ਉਹ ਨਾਲ ਪੱਖੇ ਤੇ ਟੰਗੀ ਸੀ, ਤੇ ਟੰਗੀ ਇੱਕ ਗੰਢ ਦਿੱਤੀ ਸੀ ਉਹਦੀ, ਤੇ ਉਹ ਤੋਂ ਵੱਡੀ। ਤੇ ਜੇ ਐਡੀ ਜਵਾਨ ਕੁੜੀ ਸੀ ਤੇ ਉਹਨੂੰ ਪੱਖੇ ਨਾਲ ਟੰਗਿਆ ਹੁੰਦਾ ਤੇ ਉਹ ਚੁੰਨੀ ਪਾਟਦੀ ਨਾ, ਉਹ ਵੱਢਿਆਂ ਥੋੜ੍ਹਾ ਲੈਣੀ ਸੀ। ਉਹ ਉਹਨਾਂ ਬਹਾਨਾ ਬਣਾਇਆ ਤੇ ਉਹਨਾਂ ਆਪ ਮਾਰੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਇਹ ਮੰਗ ਕਰਨੇ ਆ ਵੀ ਸਾਨੂੰ ਇਹਦਾ ਨਿਆਂ ਹੋਣਾ ਚਾਹੀਦਾ।
ਤੇ ਘਰੋਂ ਭੱਜੇ ਹੋ ਸਾਰੇ ਸਹੁਰਾ ਪਰਿਵਾਰ?
ਸਾਰੇ ਘਰੋਂ ਭੱਜੇ ਨੇ। ਮੈਂ ਕੱਲ੍ਹ ਉਸ ਟਾਈਮ ਜਦੋਂ police ਗਈ ਨਾ, ਉਦੋਂ ਕੋਈ ਨਹੀਂ, ਦਵਾ ਦਾ ਉੱਤਰ ਕੇ ਸਾਰੇ ਭੱਜ ਗਏ ਸੀ ਬਾਹਰ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਤੇ ਕਿੰਨੇ ਬੱਚੇ ਉਹਨਾਂ ਦੇ?
ਬੱਚੇ ਦੋ ਨੇ ਉਹਦੇ ਤੇ ਵਿਆਹੀ ਨੂੰ 12 ਸਾਲ ਹੋ ਗਏ ਨੇ।
ਸਰਪੰਚ ਮੇਰੇ ਸਾਂਢੂ ਦੀ ਲੜਕੀ ਹੈ।
ਕੀ ਗੱਲ ਹੋਈ ਹੈ ਜੀ ਮੌਕੇ ਗਏ ਜੀ ਘਰੇ?
ਅਸੀਂ ਜਦੋਂ ਇਹਨਾਂ ਦੇ ਘਰੇ ਗਏ ਹਾਂ, ਉੱਥੇ ਕੁੜੀ ਵਾਲਿਆਂ ਦੇ, ਆਪਣੇ ਮੁੰਡੇ ਵਾਲਿਆਂ ਦੇ ਘਰੇ ਗਏ ਹਾਂ, ਅਸੀਂ ਜਾ ਕੇ ਉੱਥੇ ਵੇਖਿਆ ਵੀ ਕਿੱਥੇ ਡੈਥ ਹੋਈ ਹੈ। ਨਾਲ ਸਾਡੇ ਮੁਲਾਜ਼ਮ ਨੇ। ਜਦੋਂ ਅਸੀਂ ਗਏ ਹਾਂ, ਅਸੀਂ ਜਾ ਕੇ ਉੱਥੇ ਵੇਖਿਆ ਤੇ ਉਹਨਾਂ ਦੇ ਬੰਦੇ 15-20 ਆ ਗਏ ਨੇ, ਸਾਡੇ ਨਾਲ ਮਤਲਬ ਲੜਨ ਲੱਗ ਪਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਵੇਖਣਾ ਵੀ ਕਿੱਥੇ ਮਰੀ ਹੈ, ਡੈਥ ਕਿੱਥੇ ਹੋਈ ਹੈ, ਕਿਵੇਂ। ਉਹਨਾਂ ਜੀ ਸਾਡੇ ਬਹੁਤ ਮਾੜੇ ਸ਼ਬਦ ਬੋਲੇ ਨੇ। ਅਸੀਂ ਉਦੋਂ ਬਾਅਦ ਥੱਲੇ ਉਤਰ ਆਏ ਹਾਂ। ਉਤਰ ਕੇ ਆ ਕੇ ਸਾਡੀ ਗੱਡੀ ਭੰਨਣ ਤੱਕ ਵੀ ਗਏ ਨੇ। ਉਹਨਾਂ ਦਾ ਹੱਕ ਨਹੀਂ ਸੀ ਬਣਦਾ। ਅਜੇ ਘਰ ਵਾਲੇ ਤਾਂ ਹੁੰਦੇ ਤਾਂ ਉਹ ਪਾਸੇ ਵਾਲੇ ਬੰਦੇ ਉਹਨਾਂ 20-25 ਜੋੜੇ ਸੀ ਤੇ ਸਾਡੇ ਗਲ ਪੈਣ ਤੱਕ ਗਏ ਨੇ।
ਕਿੱਦਾਂ ਜਾਨ ਬਚਾਈ ਆਪਣੀ?
ਹਾਂਜੀ, ਅਸੀਂ ਫਿਰ ਮਤਲਬ ਗੱਡੀ 'ਚ ਬਹਿ ਕੇ ਤੇ ਆਪਦੀ ਜਾਨ ਬਚਾਈ। ਮੈਂ ਮੁਲਾਜ਼ਮ ਨੂੰ ਖੁਦ ਕਿਹਾ ਵੀ ਤੁਸੀਂ ਇਹਨਾਂ ਨੂੰ ਡੱਕ ਦਿਓ, ਪਰ ਮੁਲਾਜ਼ਮਾਂ ਡੱਕੇ ਨਹੀਂ ਕਿ ਉੱਧਰੋਂ ਗੱਫਾ ਛ ਗਿਆ ਹੋਣਾ ਤੇ ਸਾਨੂੰ ਉਹਨਾਂ ਨੇ ਇਹ ਆਪਦੀ ਗੱਡੀ 'ਚ ਬਹਿ ਕੇ ਫਿਰ ਵਾਪਸ ਆ ਗਏ। ਜੇ ਨਾ ਅਸੀਂ ਆਉਂਦੇ ਸਾਡਾ ਨੁਕਸਾਨ ਵੀ ਕਰ ਸਕਦੇ ਸੀ।
ਕੀ ਇਹ ਮਾਮਲਾ ਜਿਹੜਾ ਇਹ?
ਇਹ ਮਾਮਲਾ ਜੀ ਸਾਰਾ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ ਜੋ ਵੀ ਹੋਇਆ।
ਹੂੰ। ਕਿਹੜੀ ਚੌਂਕੀ ਚ ਆਏ ਹੋ?
ਚੌਂਕੀ ਕੁਕੜਾ ਵਾਲਾ, ਥਾਣਾ ਰਾਜਾ ਸਾਹਿਬ।
ਕੀ ਕੰਪਲੇਂਟ ਕੀ ਦਿੱਤੀ ਗਈ, ਕੀ ਹੈ ਅੱਜ?
ਕੰਪਲੇਂਟ ਇਹੋ ਹੀ ਆ ਵੀ ਇਹਨੇ ਫਾਹਾ ਆਪ ਲਿਆ, ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ।
ਹੂੰ। ਹੂੰ।
ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ।
ਜਦੋਂ ਤੁਸੀਂ ਮੌਕੇ ਤੇ ਗਏ, ਕੀ ਹਾਲਾਤ ਸੀ ਡੈੱਡ ਬੋਡੀ ਦੇ?
ਮੌਕੇ ਤਾਂ ਇੰਚਾਰਜ ਸਾਹਿਬ ਗਏ ਨੇ, ਡਿਪਟੀ ਸਾਹਿਬ ਗਏ ਨੇ, SHO ਗਏ ਆ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪੋਸਟਮਾਰਟਮ ਹੋਏਗਾ, ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਹੈਗੀ।
ਕੋਈ ਅਰੈਸਟ ਪਾਈ ਗਈ ਕਿਸੇ ਸੰਬੰਧ 'ਚ ਕਿਸੇ ਦੀ?
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਤੇ ਸਹੁਰਾ ਪਰਿਵਾਰ ਘਰੇ ਸੀ, ਕੋਈ ਮੈਂਬਰ ਫੜਿਆ ਮੌਕੇ ਤੇ ਕੋਈ?
ਨਹੀਂ, ਉੱਥੋਂ ਬਜ਼ੁਰਗ ਹੀ ਆ ਇਕੱਲਾ ਉਹਨਾਂ ਦਾ ਬੈਠਾ, ਹੋਰ ਕੋਈ ਨਹੀਂ ਆ।
ਹੂੰ। ਠੀਕ, ਉਹ ਪਰਚਾ ਦਰਜ ਹੋਇਆ ਕਿ ਇਸ ਧਾਰਾ ਤੇ ਕਿ ਨਹੀਂ ਅਜੇ?
ਪਰਚਾ ਦਰਜ ਹੋ ਗਿਆ।
ਕਿਹੜੀ ਧਾਰਾ ਤੇ?
ਇਹ ਧਾਰਾ ਇੰਚਾਰਜ ਸਾਹਿਬ ਨਾਲ ਤੁਸੀਂ ਖੁਦ ਗੱਲਬਾਤ ਕਰਿਓ, ਉਹ ਦੱਸਣਗੇ ਤੁਹਾਨੂੰ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ।